ਹਾਂਜੀ, ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਤੇ ਅੱਜ ਆਪਾਂ ਘੁੰਮਣ ਚੱਲੇ ਆ kalbari। Kalbari Perth ਤੋਂ 600 ਕਿਲੋਮੀਟਰ ਦੀ ਡਰਾਈਵ ਆ, 5-6 ਘੰਟੇ ਲੱਗਦੇ ਆ, 6 ਤੋਂ 7 ਘੰਟੇ। ਆਪਾਂ ਰਾਹ ਦੇ ਵਿੱਚ ਰੁਕ ਵੀ ਜਾਂਦੇ ਆ। ਤੇ kalbari ਬਹੁਤ ਵਧੀਆ ਆਪਾਂ ਕਹਿ ਦਈਏ ਇੱਕ ਟਾਊਨ ਆ ਤੇ ਆਪਣੇ ਨੈਸ਼ਨਲ ਪਾਰਕ ਕਰਕੇ ਜਾਣਿਆ ਜਾਂਦਾ। ਤੇ ਨੈਸ਼ਨਲ ਪਾਰਕ ਬਹੁਤ ਵੱਡਾ kalbari ਦਾ, ਉੱਥੇ ਜ਼ਿਆਦਾਤਰ ਲੋਕ ਉਸ ਨੂੰ ਦੇਖਣ ਜਾਂਦੇ ਆ। ਤੇ ਨੈਸ਼ਨਲ ਪਾਰਕ ਦੇ ਵਿੱਚ ਜੇ ਮੈਂ ਗੱਲ ਕਰਾਂ ਸਪੈਸ਼ਲੀ ਸਕਾਈ ਵਾਕ, ਉਹ ਬਹੁਤ ਮਸ਼ਹੂਰ ਆ। ਜਿੰਨੇ ਵੀ ਲੋਕ ਉੱਧਰੋਂ ਨਾਰਥ ਤੋਂ ਆਪਣਾ ਲੈਪ ਕੰਪਲੀਟ ਕਰਦੇ ਆ ਤਾਂ ਉਹ kalbari ਜ਼ਰੂਰ ਖੜ੍ਹਦੇ ਆ। ਤੇ ਆਪਾਂ ਵੀ ਅੱਜ ਉੱਥੇ ਚੱਲੇ ਆ। ਤੇ ਸਭ ਤੋਂ ਪਹਿਲਾਂ ਆਪਾਂ, ਕਿਉਂਕਿ ਅੱਜ ਟਾਈਮ ਕਾਫੀ ਹੋ ਗਿਆ, ਇਸ ਟਾਈਮ 11 ਦੇ ਕਰੀਬ ਹੋ ਗਿਆ, ਤੇ ਆਪਾਂ ਲੱਕੀ ਬੇ ਜਾਵਾਂਗੇ। ਲੱਕੀ ਬੇ kalbari ਤੋਂ ਥੋੜ੍ਹਾ ਜਿਹਾ ਇੱਧਰ ਆ ਤੇ ਉੱਥੇ ਜਾ ਕੇ ਰੁਕਾਂਗੇ। camping ਗਰਾਊਂਡ ਆ, camping ਕਰਾਂਗੇ। ਤੇ ਬਾਕੀ ਹੌਲੀ ਹੌਲੀ ਚੱਲਦੇ ਆ, ਫਿਰ ਬਣਾਉਂਦੇ ਆ ਅੱਗੇ ਦੀ ਵੀਡੀਓ। ਤੇ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ। ਇਹ kalbari ਬਹੁਤ ਸੋਹਣਾ ਦੇਖਣ ਵਾਲਾ ਨੈਸ਼ਨਲ ਪਾਰਕ ਆ। ਚੱਲਦੇ ਆ ਫਿਰ ਆਪਾਂ। ਚਲੋ ਜੀ, ਤੁਰੀਏ ਆਪਾਂ। ਇੱਥੇ ਪਾਰਕਿੰਗ ਦੇ ਵਿੱਚ ਥੋੜ੍ਹਾ ਜਿਹਾ ਰੁਕੇ ਸੀ ਖਾਣ ਪੀਣ ਲਈ, ਆਪਾਂ ਹੁਣ ਇੱਥੋਂ ਨਿਕਲੀਏ। ਹਾਂਜੀ, ਆਪਾਂ 220-25 ਕਿਲੋਮੀਟਰ ਆ ਗਏ ਆ ਚੱਲ ਕੇ ਤੇ ਹੁਣ ਇੱਥੇ ਰਾਹ ਦੇ ਵਿੱਚ ਖੜ੍ਹੇ ਆ ਪੰਪ ਦੇ ਉੱਤੇ, ਚਾਹ ਕੌਫੀ ਵਗੈਰਾ ਪੀਂਦੇ ਆ। ਆਹ ਫਿਊਲ ਸਟੇਸ਼ਨ ਬਣਿਆ ਹੋਇਆ ਇੱਥੇ ਵਧੀਆ ਕੌਫੀ ਵਗੈਰਾ ਲੈ ਕੇ ਪੀਣ ਨੂੰ, ਤੇ ਉਹ ਆਪਾਂ ਹੁਣ ਇੱਥੋਂ ਪੀਂਦੇ ਆ। ਤੇ ਜਿਉਂ-ਜਿਉਂ ਆਪਾਂ ਨਾਰਥ ਵਾਲੇ ਪਾਸੇ ਨੂੰ ਜਾਈ ਜਾਂਦੇ ਆ, ਟੈਂਪਰੇਚਰ ਵਧੀ ਜਾਂਦਾ। ਇੱਥੇ ਹੁਣ ਕਾਫੀ ਗਰਮੀ ਹੋ ਗਈ। ਤੇ ਆਹ ਜਿਹੜੇ ਇੱਥੋਂ ਦੇ ਨੇੜੇ ਤੇੜੇ ਦੇ ਟਾਊਨ ਨੇ, ਉਹਨਾਂ ਬਾਰੇ ਥੋੜ੍ਹਾ ਬਹੁਤ ਲਿਖਿਆ ਹੋਇਆ, ਜਿੰਗ ਜਿੰਗ, ਜਰਾਲਟਨ, ਵਾਈਲਡ ਫਲਾਵਰ ਕੰਟਰੀ, ਇਹ ਆਪਣੇ ਰਾਹ ਦੇ ਵਿੱਚ ਆਉਣਗੀਆਂ। ਪਰ ਆਪਾਂ ਇੱਥੋਂ ਫਿਲਹਾਲ ਅੱਜ ਪਹਿਲਾਂ ਸਿੱਧਾ ਜਾਣਾ ਲੱਕੀ ਬੇ, ਉੱਥੇ ਜਾ ਕੇ ਰੁਕਾਂਗੇ ਆਪਾਂ। ਜਿੱਥੇ ਆਪਾਂ ਅੱਜ ਚੱਲੇ ਹਾਂ, ਜੇ ਤੁਸੀਂ ਇਹਨੂੰ ਗੂਗਲ ਨਕਸ਼ੇ ਦੇ ਉੱਤੇ ਦੇਖੋ ਤਾਂ Perth ਤੋਂ 600 ਕਿਲੋਮੀਟਰ ਉੱਪਰ ਨਾਰਥ ਵਾਲੇ ਪਾਸੇ ਨੂੰ ਪੈਂਦਾ ਹੈਗਾ। ਇਹ ਆਪਣਾ ਬੀਚ ਦੇ ਨਾਲ ਹੀ ਆ, ਸਮੁੰਦਰ ਦੇ ਨਾਲ ਹੀ ਆ, ਇੰਡੀਅਨ ਓਸ਼ਨ ਆ ਜਿਹੜਾ ਆਪਣਾ, ਉਹਦੇ ਬਿਲਕੁਲ ਉੱਪਰ ਆ। ਟਾਊਨ ਖਾਸਾ ਵੱਡਾ ਤੇ ਰਾਹ ਦੇ ਵਿੱਚ ਸਿਰਫ ਇੱਕ ਵੱਡਾ ਵੱਡਾ ਟਾਊਨ ਆਉਂਦਾ, ਜਰਾਲਟਨ।
ਉਹ ਟਾਊਨ ਆਊਗਾ, ਹਜੇ ਉਹ 100 ਕਿਲੋਮੀਟਰ ਰਹਿੰਦਾ। ਤੇ ਉਸ ਤੋਂ ਪਹਿਲਾਂ ਤਾਂ ਸਿਰਫ ਜਿਵੇਂ ਤੁਸੀਂ ਪਹਿਲਾਂ ਵੀਡੀਓ ਦੇ ਵਿੱਚ ਦੇਖਿਆ, ਖਾਲੀ ਥਾਵਾਂ ਨੇ ਜ਼ਿਆਦਾ। ਖੇਤ ਵੀ ਹੈਗੇ ਆ, ਪਰ ਖੇਤ ਵੀ ਘੱਟ ਨੇ, ਇੰਨੇ ਜ਼ਿਆਦਾ ਨਹੀਂ ਹੈਗੇ ਜਿੰਨੇ ਉਧਰ ਸਾਊਥ ਵਾਲੀ ਸਾਈਡ ਆ। ਸਾਊਥ ਸਾਈਡ ਕਣਕ ਬਹੁਤ ਜ਼ਿਆਦਾ ਹੁੰਦੀ ਆ ਤੇ ਜਿੰਨੀਆਂ ਵੀ ਆਪਣੇ ਹਾੜੀ ਦੀਆਂ ਫਸਲਾਂ ਨੇ ਉਹ ਹੁੰਦੀਆਂ। ਤੇ ਇੱਧਰ ਵੀ ਜਿਵੇਂ ਦੇਖਿਆ ਕਈ ਖੇਤ ਕਣਕ ਵਾਲੇ ਨੇ ਤੇ ਕਣਕ ਵੱਢੀ ਪਈ ਆ, ਕਿਉਂਕਿ ਹੁਣ ਗਰਮੀ ਆ, ਗਰਮੀ ਦੀ ਫਸਲ ਇੱਥੇ ਹੁੰਦੀ ਨਹੀਂ। ਉਹ ਤਾਂ ਕਰਕੇ, ਕਿਉਂਕਿ ਜ਼ਿਆਦਾਤਰ ਫਸਲਾਂ ਆਪਣੀਆਂ ਮੀਂਹਾਂ 'ਤੇ ਨਿਰਭਰ ਨੇ। ਤੇ ਹੁਣ ਤਾਂ ਆਪਾਂ ਚੱਲੇ ਹਾਂ ਜਰਾਲਟਨ ਆਉਣ ਵਾਲਾ, ਉੱਥੇ ਜਾ ਕੇ ਦੇਖਾਂਗੇ। ਜੇ ਆਪਣੇ ਕੋਲੇ ਸਮਾਂ ਲੱਗਿਆ ਤਾਂ ਆਪਾਂ ਖੜਾਂਗੇ, ਨਹੀਂ ਫਿਰ ਮੁੜਦੇ ਹੋਏ ਜਰਾਲਟਨ ਥੋੜ੍ਹਾ ਬਹੁਤ ਦੇਖਾਂਗੇ ਹੁਣ, ਕਿਉਂਕਿ ਇੱਕ ਵਾਰੀ ਆਪਾਂ ਨੂੰ ਇਹ ਆ ਵੀ ਚਲੋ ਆਪਾਂ ਸਿੱਧਾ ਚੱਲੀਏ। ਇਸ ਟਾਈਮ ਵੀ 290 ਕਿਲੋਮੀਟਰ ਆਪਣੀ ਡੈਸਟੀਨੇਸ਼ਨ ਪਈ ਆ ਤੇ ਘੰਟੇ ਲੱਗਣੇ 3। ਟੈਂਕੀ ਹੋ ਗਈ ਫੁੱਲ, ਦੁਬਾਰੇ ਆਪਾਂ ਨੂੰ ਹੁਣ ਟੈਨਸ਼ਨ ਨਹੀਂ। ਡੋਂਗਰਾ ਵਿਲੇਜ ਤੋਂ ਹੁਣ ਆਪਾਂ ਇੱਥੋਂ ਤੇਲ ਪਵਾ ਕੇ ਨਿਕਲੇ ਆ ਤੇ 180 ਕਿਲੋਮੀਟਰ ਰਹਿ ਗਿਆ। ਛੋਟਾ ਜਿਹਾ ਪਿੰਡ ਆ, ਖੇਤੀਬਾੜੀ ਵਾਲਾ ਪਿੰਡ ਲੱਗਦਾ ਜਿਹੜੇ ਹਿਸਾਬ ਨਾਲ, ਸੰਦ ਸੱਪਾ ਜਿਹਾ ਖੜਾ ਲੋਕਾਂ ਦੇ ਘਰਾਂ 'ਚ, ਤੇ ਜ਼ਿਆਦਾ ਵੱਡਾ ਨਹੀਂ ਹੈਗਾ ਟਾਊਨ, ਬਿਲਕੁਲ ਛੋਟਾ ਹੀ ਆ। ਆਹ ਲਿਖਿਆ ਹੋਇਆ ਇਹਨਾਂ ਨੇ ਟਾਊਨ ਸੈਂਟਰ ਖੱਬੇ ਹੱਥ, ਪਰ ਆਪਾਂ ਬਾਈਪਾਸ ਲੰਘ ਜਾਣਾ। ਆ ਇਸ ਪਿੰਡ ਦੇ ਵਿੱਚ ਆਹ ਚਰਚ ਜੀ ਪਤਾ ਨਹੀਂ ਕੀ ਆ, ਬੜੀ ਸੋਹਣੀ ਲੱਗਦੀ ਆ ਨਾ ਦੇਖਣ ਨੂੰ। ਕੀ ਇਹ ਚਰਚ ਹੀ ਲੱਗਦੀ ਆ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਇਹਦਾ ਨਕਸ਼ਾ ਜਿਹਾ ਇੰਨਾ ਉੱਚਾ ਜਿਹਾ, ਹੋਰ ਤਾਂ ਕੀ ਹੋਊਗਾ। ਬਾਕੀ ਸਾਰੇ ਘਰ ਤਾਂ ਛੋਟੇ ਛੋਟੇ ਜਿਹੇ। ਲਾਡੀ, ਜਰਾਲਟਨ ਪਹੁੰਚ ਗਏ ਆਪਾਂ। ਇੱਥੇ ਹੈ ਕੋਈ ਪ੍ਰੋਗਰਾਮ ਜੇ ਆਪਾਂ ਇੱਥੇ ਰਹਿ ਲਈਏ ਅੱਜ ਤੇ ਕੱਲ੍ਹ ਨੂੰ ਸਿੱਧਾ kalbari ਵਗ ਜਾਈਏ?
ਤੇਰੀ ਮਰਜ਼ੀ ਆ, ਰੁੱਕ ਕੇ ਦੇਖ ਲੈ ਜੇ ਕੁਛ ਲੱਭਦਾ।
ਇੱਥੇ ਆਪਾਂ ਨੂੰ ਪਹਿਲਾਂ ਐਂ ਦੇਖਣਾ ਪੈਣਾ ਵੀ ਦੇਖਣ ਨੂੰ ਕੀ ਕੁਛ ਆ ਇੱਥੇ।
ਖੜ ਕੇ ਦੇਖ ਲੈ, ਕਦੇ ਸਾਈਡ ਤੇ ਲਾ ਕੇ ਮਿਲਦਾ ਠੀਕ ਆ, ਨਹੀਂ ਅੱਗੇ ਲੰਘੀ ਜਾਵਾਂਗੇ।
ਠੀਕ ਆ, ਮੈਂ ਅੱਗੇ ਪਾਰਕਿੰਗ 'ਚ ਦੇਖਦਾ ਜਿੱਥੇ ਕਿਤੇ ਲਾ ਕੇ, ਜੇ ਆਪਣਾ ਇੱਥੇ ਕੋਈ ਵਧੀਆ ਚੀਜ਼ਾਂ ਹੋਈਆਂ ਦੇਖਣ ਵਾਲੀਆਂ, ਫਿਰ ਅੱਜ ਇੱਥੇ ਰਹਿ ਲਾਂਗੇ ਤੇ ਕੱਲ੍ਹ ਨੂੰ kalbari ਵਗ ਜਾਂਗੇ। ਲਓ ਜੀ, ਬਹੁਤ ਨੇੜੇ ਆ ਗਏ ਆ। ਕੀ ਚੀਜ਼ ਆ? ਸਪਾਰਕ ਹੋ ਰਿਹਾ ਕਿ ਵੈਸੇ ਹੀ ਉਹ ਆਵਾਜ਼ ਆਉਂਦੀ ਆ ਤਾਰਾਂ ਦੀ, ਜਿਵੇਂ ਆਉਂਦੀ ਹੁੰਦੀ ਆ? ਵੈਸੇ ਹੀ ਆ, ਇਹ ਚੋਂ ਖੰਭੇ ਤੋਂ ਆਵਾਜ਼ ਜੀ ਆਉਂਦੀ ਆ ਤਾਰਾਂ ਦੀ। ਤੇ kalbari ਆਪਣਾ ਰਹਿ ਗਿਆ 61 ਕਿਲੋਮੀਟਰ ਆ, ਸਾਹਮਣੇ ਬੋਰਡ ਲੱਗਿਆ। ਤੇ ਹੁਣ ਇੱਥੇ ਨੈੱਟ ਦੀ ਕੋਸ਼ਿਸ਼ ਕਰਦੇ ਹਾਂ, ਜੇ ਥੋੜ੍ਹੀ ਬਹੁਤ ਰੇਂਜ ਆ ਗਈ ਤੇ ਇੱਥੇ ਇਹਨਾਂ ਨੇ ਲਿਖ ਕੇ ਲਾਇਆ ਹੋਇਆ ਸੀਗਾ ਪਿੰਕ ਲੇਕ ਲੁੱਕਆਊਟ, ਜੇ ਉਹ ਨੇੜੇ ਹੋਇਆ ਤਾਂ ਫਿਰ ਉਹ ਹੁਣ ਆਪਾਂ ਦੇਖ ਕੇ ਜਾਵਾਂਗੇ। ਦੇਖਦੇ ਹਾਂ ਜੇ ਨੈੱਟ ਚੱਲਿਆ। ਨੈੱਟ ਨਹੀਂ ਹੈਗਾ ਇੱਥੇ ਥੋੜ੍ਹਾ ਜਿਹਾ, ਉਹਦੀ ਪ੍ਰੋਬਲਮ ਆ ਰਹੀ ਆ। ਨਹੀਂ ਤਾਂ ਆਪਾਂ 61 ਕਿਲੋਮੀਟਰ kalbari ਆ ਤੇ ਜਿੱਥੇ ਜਾ ਕੇ ਆਪਾਂ ਅੱਜ ਰਾਤ ਰਹਿਣਾ ਉਹ ਸਾਰਾ ਇੱਥੋਂ 25-30 ਕਿਲੋਮੀਟਰ ਰਹਿ ਗਿਆ, ਨੇੜੇ ਹੀ ਆ। ਦੇਖੋ ਇੱਥੇ ਕੁਛ ਨਹੀਂ ਹੈਗਾ, ਬੰਜਰ ਜ਼ਮੀਨ ਪਈ ਆ ਸਾਰੀ। ਹਾਂ, ਇੱਧਰ ਜ਼ਰੂਰ ਹੈਗਾ ਲੋਕਾਂ ਦੇ ਘਰ ਘੁਰ। ਇੱਧਰਲੀ ਸਾਈਡ ਗਾਵਾਂ ਦਾ ਫਾਰਮ ਸੀ, ਗਾਵਾਂ ਵੀ ਫਿਰਦੀਆਂ, ਪਰ ਇੱਧਰਲੀ ਸਾਈਡ ਉਹ ਲੇਕ ਆ ਸਾਰੀ ਤੇ ਖਾਲੀ ਜਗ੍ਹਾ, ਇੱਧਰ ਕੁਛ ਨਹੀਂ ਹੈ।
ਤੇ ਨੈੱਟ ਦਾ ਬੰਦੋਬਸਤ ਆਪਣਾ ਹੋਇਆ ਨਹੀਂ। ਪਿੰਕ ਲੇਕ ਹੁਣ ਕੱਲ੍ਹ ਨੂੰ ਆਇਆ ਜਾਊਗਾ, ਕਿਉਂਕਿ ਇੱਥੇ ਹੁਣ ਬਿਨਾਂ ਨੈਵੀਗੇਸ਼ਨ ਤੋਂ ਜਾ ਨਹੀਂ ਸਕਦੇ, ਸ਼ਾਇਦ ਪਤਾ ਨਹੀਂ ਕਿੰਨੀ ਕੁ ਦੂਰ ਆ। kalbari ਚੱਲਦੇ ਆ ਹੁਣ ਇੱਕ ਵਾਰੀ, ਤੇ ਕੱਲ੍ਹ ਨੂੰ ਉੱਥੇ kalbari ਜਾ ਕੇ ਨੈੱਟ ਆ ਜਾਣਾ ਤੇ ਵਾਪਸ ਦੇਖ ਕੇ ਰਾਹ ਰੂਹ ਜਾ, ਤੇ ਜਦੋਂ ਆਪਾਂ ਪਰਸੋਂ ਨੂੰ ਮੁੜਦੇ ਹੋਏ ਆਵਾਂਗੇ ਤੇ ਮੁੜਦੇ ਹੋਏ ਦੇਖਾਂਗੇ ਉਹਨੂੰ, ਕਿਉਂਕਿ ਬਿਨਾਂ ਨੈੱਟ ਤੋਂ ਹੁਣ ਜਾ ਨਹੀਂ ਸਕਦੇ, ਵੀ ਇਹ ਨਹੀਂ ਪਤਾ ਕਿੰਨੀ ਕੁ ਦੂਰ ਆ, ਜਾਂ ਆਪਾਂ ਇੱਧਰ ਉੱਧਰ ਵੀ ਜਾ ਸਕਦੇ ਹਾਂ। ਤੇ ਇਸੇ ਕਰਕੇ ਹੁਣ ਆਪਾਂ ਫਿਰ ਸਿੱਧਾ kalbari ਚੱਲੀਏ। ਤੇ ਲਓ ਭਾਜੀ, ਤੇ ਚੱਲ ਫਿਰ ਆਇਆ kalbari ਨੂੰ ਹੀ ਆਇਆ ਸਿੱਧਾ, ਠੀਕ ਆ? ਓਕੇ। kalbari ਵੀ ਨਹੀਂ, ਸੌਰੀ, ਜਿੱਥੇ ਆਪਾਂ ਜਾ ਕੇ ਅੱਜ ਰਹਿਣਾ, ਲੱਕੀ ਬੇ। ਹਾਂ, ਲੱਕੀ ਬੇ ਦਾ ਨੈੱਟ ਆਪਣਾ ਕੀ ਕਹਿੰਦੇ ਹੁੰਦੇ ਨੈਵੀਗੇਸ਼ਨ 'ਚ ਪਾਇਆ ਹੋਇਆ ਐਡਰੈਸ, ਉਹ ਤਾਂ ਉਹਨੇ ਚੱਕ ਹੀ ਲੈਣਾ। Lucky camp ground, Lucky Bay camp ground ਆ ਜਿਹੜਾ, ਉਹਦੇ ਵਿੱਚ ਆਪਾਂ ਬਸ ਪਹੁੰਚ ਗਏ। ਮੇਨ ਰੋਡ ਤੋਂ ਇਹ ਪਿੱਛੇ ਹਟਵਾਂ 5-7 ਕਿਲੋਮੀਟਰ ਆਫ ਰੋਡਿੰਗ ਆ ਬਿਲਕੁਲ। ਤੇ ਹੁਣ ਆਪਾਂ ਉਧਰ ਨੂੰ ਚੱਲੇ ਆ। ਤੇ ਪ੍ਰੋਬਲਮ ਹੁਣ ਇਹ ਆ ਗਈ, ਉੱਥੇ ਲਿਖਿਆ ਹੋਇਆ ਸੀ ਕੈਸ਼ ਓਨਲੀ, ਕੈਸ਼ ਆਪਣੇ ਕੋਲੇ ਹੈ ਨਹੀਂ, ਕਾਰਡ ਨੇ। ਹੁਣ ਜਾ ਕੇ ਪਤਾ ਲੱਗੂਗਾ ਵੀ ਕੀ ਬਣਦਾ। ਜੇ ਉੱਥੇ ਨੈਟਵਰਕ ਹੋਇਆ ਤਾਂ ਕਿਸੇ ਨੂੰ ਆਪਾਂ ਔਨਲਾਈਨ ਟ੍ਰਾਂਸਫਰ ਕਰ ਦਾਂਗੇ ਤੇ ਕੈਸ਼ ਲੈ ਲਾਂਗੇ, ਬਾਕੀ ਤਾਂ ਫਿਰ ਜਾ ਕੇ ਦੇਖਦੇ ਹਾਂ, ਜੇ ਕੋਈ ਬਣਿਆ ਨਹੀਂ, ਕੋਈ ਨੇੜੇ ਤੇੜੇ ਪੰਪ ਲੱਭਦੇ ਹਾਂ, ਉੱਥੋਂ ਕੈਸ਼ ਲੈ ਕੇ ਆਉਣਾ ਪੈਣਾ। ਇਹ ਪਹਿਲੀ ਵਾਰੀ ਦੇਖੀ ਇੱਥੇ ਅਵਾਰਾ ਬੱਕਰੀਆਂ ਹੀ ਆ। ਲੱਕੀ ਬੇ ਕੈਂਪ ਗਰਾਊਂਡ ਆਪਾਂ ਪਹੁੰਚ ਗਏ। ਆ ਇਹਨਾਂ ਦਾ ਆਫਿਸ ਆ, ਤੇ ਆਫਿਸ ਦਾ ਚੱਕਰ ਇਹ ਆ ਵੀ ਇਸ ਟਾਈਮ ਬੰਦ ਹੈ। ਇਹਨਾਂ ਨੇ ਲਿਖਿਆ ਹੋਇਆ ਸਵੇਰੇ 8 ਤੋਂ ਲੈ ਕੇ 3। ਤੇ ਦੂਜੀ ਗੱਲ ਇਹ ਆ, camping ਕੰਡੀਸ਼ਨਸ ਲਿਖੀਆਂ ਹੋਈਆਂ ਇਹਦੇ ਨਾਲ, ਨੋ ਫਾਇਰਸ ਆ, ਕਹਿੰਦੇ ਤੁਸੀਂ ਅੱਗ ਨਹੀਂ ਚਲਾ ਸਕਦੇ, ਗੈਸ ਵਗੈਰਾ ਲਾ ਸਕਦੇ ਆ ਪਰ ਊਂ ਅੱਗ ਨਹੀਂ ਚਲਾ ਸਕਦੇ ਆਪਾਂ, ਲੱਕੜਾਂ ਨਹੀਂ ਬਾਲ ਸਕਦੇ। ਨਾਲ ਇਹਨਾਂ ਨੇ ਮੋਟਾ ਮੋਟਾ ਇੱਥੇ ਬਾਰੇ ਜਾਣਕਾਰੀ ਦਿੱਤੀ ਹੋਈ ਆ ਵੀ ਜਿੱਥੇ ਤੁਸੀਂ ਹੈਗੇ ਹੋ, ਵੀ ਆਪਾਂ ਆ ਕੋਸਟ ਦੇ ਨਾਲ ਨਾਲ ਕਿੱਧਰ ਜਾ ਸਕਦੇ ਹਾਂ, ਉਹ ਆਪਾਂ ਹੁਣ ਇੱਥੇ ਖੜ੍ਹ ਕੇ ਦੇਖਾਂਗੇ। ਆਪਾਂ ਇਸ ਜਗ੍ਹਾ 'ਤੇ ਕਿੱਥੇ ਜੇ ਖੜ੍ਹੇ ਹਾਂ? ਇੱਥੇ ਜੇ ਖੜ੍ਹੇ ਹਾਂ ਨਾ, ਤੇ ਆਪਾਂ ਕੋਸ਼ਿਸ਼ ਕਰਾਂਗੇ ਅੱਗੇ ਜਾ ਕੇ ਬੀਚ ਦੇ ਨੇੜੇ ਲਾਇਆ ਜਾਵੇ। ਹਾਂ, ਨਾਲ ਇਹਨਾਂ ਨੇ ਮੈਪ ਲਾਇਆ ਹੋਇਆ ਆ, ਤਾਂ ਸਾਰਾ ਵੈਸਟਰਨ ਆਸਟ੍ਰੇਲੀਆ ਇੱਧਰ ਨਾਰਥ ਵਾਲੇ ਉਹਦਾ perth ਤੋਂ ਲੈ ਕੇ ਨਾਲ ਨਾਲ ਜਿਹੜੇ ਜਿਹੜੇ ਟਾਊਨ ਪੈਂਦੇ ਆ, ਮੋਟਾ ਮੋਟਾ ਉਹ ਦੱਸਿਆ ਹੋਇਆ। ਆਪਾਂ ਕੱਲ੍ਹ ਨੂੰ ਜਦੋਂ kalbari ਜਾਵਾਂਗੇ, kalbari ਆਹ ਚੀਜ਼ ਇੱਕ ਤਾਂ ਦੇਖਣ ਵਾਲੀ, kalbari national park ਆ, ਬ੍ਰਿਜ ਆ ਤੇ ਨਾਲ ਇਹਦੇ ਸੀ ਵੋਕ ਆ, ਉਹ ਆਪਾਂ ਦੇਖਾਂਗੇ। ਆ ਨਾਲ ਇਹਨਾਂ ਨੇ ਡਿਸਟੈਂਸ ਲਿਖਿਆ ਹੋਇਆ ਵੀ ਕਿਹੜੇ ਸ਼ਹਿਰ ਤੋਂ ਕਿਹੜਾ ਸ਼ਹਿਰ ਕਿੰਨਾ ਕਿਲੋਮੀਟਰ ਆ। ਮੋਟਾ ਮੋਟਾ ਇਹਨਾਂ ਨੇ ਆਹ ਜਿਹੜੇ ਟਾਊਨ ਆਪਾਂ ਕੱਲ੍ਹ ਨੂੰ ਜਾਣਾ kalbari, ਉਹਦਾ ਨਕਸ਼ਾ।
ਇੱਥੋਂ ਹੁਣ ਆਪਾਂ ਕੈਂਪ ਗਰਾਊਂਡ ਦੇ ਵਿੱਚ ਐਂਟਰ ਕਰਦੇ ਹਾਂ। ਆ ਇਹਨਾਂ ਨੇ ਇੱਥੇ ਨਾਲ ਲਿਖਿਆ ਹੋਇਆ ਵੀ ਭਾਈ ਇਸ ਜਗ੍ਹਾ ਤੇ ਸੱਪ ਹੈਗੇ ਆ, ਸੱਪਾਂ ਤੋਂ ਬਚ ਕੇ, ਕਿਉਂਕਿ ਆਸਟ੍ਰੇਲੀਆ ਦੇ ਵਿੱਚ ਜਿਵੇਂ ਆਪਾਂ ਕਹਿ ਦਈਏ ਸਭ ਤੋਂ ਜ਼ਹਿਰੀਲੇ ਸੱਪ ਪਾਏ ਜਾਂਦੇ ਆ ਤੇ ਉਹ ਇਹਨਾਂ ਜਗ੍ਹਾ ਤੇ ਆਮ ਹੁੰਦੇ ਆ। ਇਸੇ ਕਰਕੇ ਆਪਾਂ, ਕਿਉਂਕਿ ਹੁਣ ਗਰਮੀ ਦਾ ਮੌਸਮ ਆ ਤੇ ਗਰਮੀ ਕਰਕੇ ਆਪਾਂ ਜਿਹੜਾ ਥੱਲੇ ਗਰਾਊਂਡ 'ਤੇ ਟੈਂਟ ਲੱਗਦਾ ਹੁੰਦਾ ਆਪਾਂ ਉਹ ਨਹੀਂ ਲੈ ਕੇ ਆਏ, ਉੱਪਰ ਵਾਲਾ ਹੀ ਆ। ਇਹਨਾਂ ਗਰਮੀ ਦੇ ਵਿੱਚ ਇਹਨਾਂ ਚੀਜ਼ਾਂ ਦਾ ਡਰ ਹੁੰਦਾ। ਜਿੰਨੇ ਵੀ ਆਪਣੇ ਕਹਿ ਦਈਏ ਆਪਾਂ ਆਹ ਸੱਪ ਹੋ ਗਏ, ਸੱਪ ਸਪੋਲੀਏ ਜੋ ਵੀ ਆ, ਜਿਹੜੇ ਗਰਮੀ 'ਚ ਬਾਹਰ ਨਿਕਲਦੇ ਆ, ਉਹਨਾਂ ਤੋਂ ਬਚਣ ਲਈ ਬੰਦਾ ਉੱਪਰ ਵਾਲਾ ਟੈਂਟ ਲਾਵੇ ਤਾਂ ਜ਼ਿਆਦਾ ਬੈਟਰ ਆ। ਠੰਡ 'ਚ ਕੋਈ ਚੱਕਰ ਨਹੀਂ, ਠੰਡ 'ਚ ਕੋਈ ਸਮੱਸਿਆ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ। ਠੰਡ 'ਚ ਤੁਸੀਂ ਲਾ ਸਕਦੇ ਹੋ ਟੈਂਟ ਕਿਤੇ ਵੀ। ਅੱਜ ਵੀ ਖਾਸੀ ਗਰਮੀ ਆ। ਇਸ ਟਾਈਮ ਵੈਸੇ ਸੋਹਣਾ ਹੋ ਗਿਆ ਮੌਸਮ, ਦਿਨੇ ਗਰਮੀ ਸੀ 34 35, ਹੁਣ ਘੱਟ ਕੇ 27 28 ਹੋ ਗਿਆ ਤੇ ਵਧੀਆ ਹੋ ਗਿਆ ਮੌਸਮ ਇਸ ਟਾਈਮ। ਵਧੀਆ ਟਾਈਮ ਨਾਲ ਆਪਾਂ ਪਹੁੰਚ ਗਏ। ਇਸ ਟਾਈਮ 5 ਵੱਜ ਗਏ ਤੇ ਸੂਰਜ ਹਜੇ ਪੂਰਾ ਖੜਾ। ਆਪਣੇ ਕੋਲੇ ਵਧੀਆ ਟਾਈਮ ਹੋਊਗਾ ਐਨ ਸਾਰਾ ਕੁਛ ਆਪਣਾ ਸੈਟਿੰਗ ਕਰਨ ਦੀ। ਤੇ ਅੱਗੇ ਜਾ ਕੇ ਹੁਣ ਆਪਣੀ ਕੋਈ ਸਾਈਟ ਲੱਭਦੇ ਹਾਂ ਆਪਾਂ ਜਿੱਥੇ ਜਾ ਕੇ ਪਾਰਕ ਕਰੀਏ। ਆਹ ਦੇਖੋ, ਐਵੇਂ ਲੋਕ ਬਸ ਬੈਠੇ ਆਪਣੇ ਕੈਰਾਵੈਨ ਲਾਈ ਬੁਸ਼ ਦੇ ਵਿੱਚ ਅਲੱਗ-ਅਲੱਗ ਥਾਵੇਂ। ਆਪਾਂ ਦੇਖਦੇ ਹਾਂ ਜਿੱਥੇ ਕੋਈ ਵਧੀਆ ਕੁਆਇਟ ਜਿਹੀ ਜਗ੍ਹਾ ਹੋਈ, ਸੇਫ ਜੀ, ਉੱਥੇ ਜਾ ਕੇ ਲਾਉਂਦੇ ਹਾਂ। ਵੈਸੇ ਆਹ ਸਾਰੇ ਲੋਕਾਂ ਨੇ ਐਵੇਂ ਲਾਏ ਹੋਇਆ, ਦੇਖੋ ਆ ਵੀ ਲਾ ਰੱਖਿਆ ਕਿਸੇ ਨੇ ਕੈਰਾਵੈਨ ਇੱਧਰ। ਕਿਉਂ ਨਹੀਂ ਆਉਂਦੀ ਵਾਪਸ?
ਜਮਾ ਬਹਿ ਗਏ ਟਾਇਰ।
ਥੱਲੇ ਲੱਗੀ ਪਈ ਆ।
ਤਾਂ ਹੀ ਆ ਨਾ ਹੁਣ।
ਹਵਾ ਕੱਢੀਏ ਫਿਰ ਹੁਣ,
ਹੁਣ ਵੀ ਉੱਚੀ ਆ।
ਹਵਾ ਕੱਢ ਕੇ ਦੇਖੀਏ ਮੈਂ।
ਮੈਂ ਹੋਰ ਵੀ ਲੋ ਲਾਈ।
ਹਾਂ, ਲੋ ਲਾ ਲਾ
ਓਏ ਟਾਇਰ ਵੀ
ਨਾ। ਆ ਦੇ ਜਦੋਂ ਰੋਕ ਨਿਕਲ ਗਈ ਸੀ ਨਾ, ਹੁਣ ਖੜ ਜਾ, ਹੁਣ ਖੜ ਜਾ। ਨਿਕਲ ਗਈ ਸੀ ਗੱਡੀ, ਤੂੰ ਰੋਕ ਲਈ। ਟਰੈਕਾਂ ਦੇ ਸਿਰ ਤੇ ਜਾਊ ਜੇ ਜਾਊ। ਚੱਲ ਟਰੈਕਾਂ ਤੇ ਲਿਜਾਣੀ ਪੈਣੀ ਆਪਾਂ ਨੂੰ ਗੱਡੀ। ਜਾਊ ਜਾਊ, ਕੋਈ ਨਹੀਂ, ਟਰੈਕਾਂ ਤੇ ਲਿਜਾਵਾਂਗੇ। ਆ ਫੜਿਓ ਇੱਕ ਜਣਾ ਆ ਚੱਕ। ਜਮਾ ਰੇਤਾ ਇੰਨਾ ਜ਼ਿਆਦਾ ਵੀ ਫਸ ਗਿਆ ਝੂਟ। ਟਰੈਕਾਂ ਦੇ ਹਿਸਾਬ ਨਾਲ ਲੈ ਕੇ ਜਾਣੀ ਪੈਣੀ ਹੁਣ। ਇੱਕ ਵਾਰੀ ਰੇਸ ਦੇ ਕੇ ਜਿੱਥੇ
ਹਵਾ ਵੀ ਘਟਾ ਲਾ।
ਕੁ ਤੱਕ ਜਾਂਦੀ ਆ ਜਾਣ ਦੇ।
ਹਵਾ ਵੀ ਘਟਾ ਲਈਏ।
ਇੱਕ ਵਾਰੀ ਖਿੱਚ ਮਾੜੀ ਜੀ, ਕੋਈ ਨਹੀਂ।
ਤੇਰੀ ਬੈਟਰੀ ਫੁੱਲ ਚਾਰਜ ਆ।
ਹਾਂ, ਉਹਦੀ ਤਾਂ ਚਾਰਜ ਆ ਬੈਟਰੀ ਤਾਂ। ਮੂਰਲੇ ਥੱਲੇ ਲਾਵਾਂ।
ਚੱਲ ਦਈ ਰੇਸ ਮਾੜੀ ਜੀ। ਚੱਲ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਲ। ਟਰੈਕ ਹੀ ਖੋ ਗਿਆ ਮਿੱਟੀ 'ਚ। ਉਹਨੂੰ ਕਹ ਓਏ ਖੜ ਜਾ, ਖੜ ਜਾ, ਖੜ ਜਾ, ਖੜ ਜਾ। ਜ਼ੋਰ ਨਾ ਹੁਣ, ਨਾ ਜ਼ੋਰ ਲਵਾ, ਹੁਣ ਨਿਕਲ ਜੂ ਬਸ। ਇੱਧਰ ਨੂੰ ਕੱਢ ਲਾ ਮੂਰ ਨੂੰ, ਹਜੇ ਫਿਰ ਵੀ ਜੂਟ ਜ਼ਿਆਦਾ ਜ਼ੋਰ ਮਾਰਦਾ।
ਉਹ ਯਾਰ ਘੁੰਮ ਗਿਆ ਇਹ, ਐ ਲੰਘ ਜਾਂਦੀ, ਨਿਕਲ ਗਈ।
ਮੈਂ ਉਹ ਕਹਿੰਦਾ ਤੈਂ ਕਟਾਈ ਕੱਟਤੀ ਨਾ। ਮੇਰੀ ਗੱਲ ਸੁਣ, ਇੱਧਰ ਆ ਕੇ ਦੇਖ।
ਨਹੀਂ, ਇਹਦਾ ਕੈੜੀ ਤਾਂ ਹੈਗੀ ਆ ਇਧਰ ਜੂਟ ਹੈ ਨਾ, ਉੱਤੇ ਹੀ ਲੱਗ ਜੂ।
ਹਾਂ ਓਏ ਉਵੇਂ ਨਹੀਂ, ਉਦੋਂ ਅੱਗੇ ਆ ਕੇ ਦੇਖ, ਆ ਕੇ ਦੇਖ। ਹਾਂ, ਸ਼ਵਲ ਡਾਲ ਤਾਂ ਜਿਹੜਾ ਕੋਈ ਉਹ ਇੱਕੋ ਜਿਹੀ ਹੋਆ, ਉਹ ਤਾਂ 1.5-2 ਘੰਟੇ ਲੱਗ ਗਏ, ਪੂਰਾ ਦਿਨ ਖੜਾ ਸੀ, ਪਰ ਟਰੈਕ ਨਵੇਂ ਲੈਂਦੇ ਹੋ ਗਏ ਆਪਦੇ ਟ੍ਰਿਪ, ਅਗਲੇ ਟ੍ਰਿਪ ਵਾਸਤੇ। ਕੀ ਹਾਲ ਹੋ ਗਿਆ ਇਹਦਾ?
ਖਤਮ ਹੋ ਗਏ।
ਬਿਲਕੁਲ ਖਤਮ। ਪਰ ਉਧਰੋਂ ਕੱਢ ਕੇ ਲਿਆਇਆ ਬਹੁਤ ਦੂਰੋਂ, ਪਰ ਸ਼ਵਲਾਂ ਸ਼ੁਵਲਾਂ ਨਾਲ ਮਿੱਟੀ ਮਾਰ ਕੇ ਸਾਈਡ ਤੇ ਕਰ ਕਰਕੇ ਕੱਢ ਲਈ।
ਆ ਚੀਜ਼ੇ ਰੱਖਦੀ ਆ ਜਾ ਫਿਰ।
ਤੇ ਆਹ ਚੀਜ਼ਾਂ ਨੇ ਕੰਮ ਤਾਂ ਦਿੱਤਾ, ਪਰ ਇੱਥੇ ਇਹ ਪਤਾ ਲੱਗਦਾ ਵੀ ਚਾਰ ਚਾਹੀਦੇ ਘੱਟੋ ਘੱਟ।
ਤੇਰੀਆਂ ਖਤਮ ਹੋ ਗਈਆਂ। ਘਰੋਂ ਬੜੇ ਕਵਰ ਕਵਰ ਚ ਪਾ ਕੇ ਲੈ ਕੇ ਆਇਆ ਸੀ।
ਆਹ ਤਾਂ ਖਤਮ ਹੋ ਗਿਆ। ਹਾਂ, ਤੇ ਘੱਟੋ ਘੱਟ ਚਾਰ ਚਾਹੀਦੇ ਆ। ਇੱਕ ਦੋ ਚੀਜ਼ਾਂ ਹੋਰ ਨੇ ਜਿਹੜੀਆਂ ਹੁਣ ਲੱਗਿਆ ਵੀ ਉਹ ਵੀ ਚਾਹੀਦੀਆਂ ਅਗਲੇ ਟ੍ਰਿਪ ਵਾਸਤੇ, ਫੇਰ ਸਹੀ ਆ 4x4 ਦਾ।
ਓਏ
ਹਾਂ, ਵਿੰਚ ਉਹ ਕੀ ਹੁੰਦੇ, ਵਿੰਚ ਹੀ ਹੁੰਦੀ ਆ, ਕੀ ਹੁੰਦੇ ਆ?
ਬੈਂਚ ਲੈਣੇ ਹੁਣ ਇੱਕ
ਹਾਂ, ਉਹਦੀ ਵੀ ਲੋੜ ਹੈਗੀ ਆ, ਉਹਦੇ ਨਾਲ ਥੋੜ੍ਹਾ ਸਹੀ ਆ।
ਆਪਾਂ ਡਾਲਰ ਤਾਂ ਉੱਥੇ ਖੁੱਲਣਾ ਹੀ ਆ ਹਨਾ।
ਹੁਣ ਚੱਲੀਏ ਆਪਾਂ ਆਪਣਾ ਟੈਂਟ ਟੁੰਟ ਕਸੀਏ ਤੇ।
ਹੁਣ ਟੈਂਟ ਹੁਣ ਕਿੱਥੇ ਹਨੇਰਾ ਹੋ ਰਿਹਾ, ਫਿਰ ਆਪਾਂ ਇੱਕ ਵਾਰੀ ਬੀਚ ਟੋਬਾ ਲਾ ਆਵਾਂਗੇ।
ਹਾਂ ਚੱਲ ਆ ਜਾ ਆਪਣੇ ਜਾਣ।
ਗੱਡੀ ਸਿੱਧੀ ਜਾਈਏ ਨਾ।
ਹਾਂ, ਹੁਣ ਤਾਂ ਸਿੱਧਾ ਰੱਖ ਇੱਧਰ ਨੂੰ। ਆਪਣੇ ਜਾਣ ਤੋਂ ਬਾਅਦ ਬਾਅਦ ਹੀ ਕਈ ਗੱਡੀਆਂ ਆ ਗਈਆਂ ਨਾ। ਆਹ ਵੀ ਮੈਨੂੰ ਲੱਗਦਾ ਕੈਰਾਵਨ ਇੱਥੇ ਪਹਿਲਾਂ ਹੈ ਨਹੀਂ ਸੀ, ਹੁਣ ਆ ਗਿਆ। ਚੱਲ ਆਪਾਂ ਵੀ ਜਾ ਕੇ ਟੈਂਟ ਲਾਈਏ।
ਹਾਂ, ਉਹ ਬੋਰਡ ਤੋਂ ਪਿੱਛੇ ਆਪਣਾ।
ਟੈਂਟ ਹਾਂ ਉਹ ਤੋਂ ਪਿੱਛੇ ਆ। ਵੈਸੇ ਆਪਾਂ ਐਂਟਰ ਇੱਧਰ ਦੀ ਹੋਏ ਸੀ ਕਿ ਨਹੀਂ?
ਨਹੀਂ, ਐਗਜ਼ਿਟ ਉਧਰ ਹੀ ਹੋਈ, ਆਪਾਂ ਉਧਰ ਦੀ ਅੰਦਰ ਵੜ ਲਾਂਗੇ।
ਹਾਂ, ਆ ਇਹਨਾਂ ਦੇ ਕੋਲੇ ਖੜੀ ਆ ਗੱਡੀ, ਇੱਥੋਂ ਮੁੜੇ, ਇੱਥੋਂ ਨਹੀਂ ਸੀ।
ਇੱਥੋਂ ਨਹੀਂ ਸੀ ਜਾਂਦੇ। ਮੈਂ ਕਹਣਾ ਯਾਰ ਟੈਂਟ ਆਈ ਆ, ਪਤਾ ਲੱਭ ਹੀ ਜਾਊ, ਕੋਈ ਨਹੀਂ।
ਹਾਂ ਆਹੀ ਆ ਮੋੜੀ, ਮੈਨੂੰ ਲੱਗਦਾ ਵੀ ਇੱਧਰ ਜਿਹਨੂੰ ਖੜਾਈ ਸੀ ਆਪਾਂ ਆਪਣੀ ਗੱਡੀ। ਹਾਂ ਉੱਥੇ ਖੜੀ ਆ, ਇੱਧਰ ਨੂੰ ਚੱਲ।
ਇੱਧਰ ਨੂੰ ਚੱਲ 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 ਚੱਲ। ਆਹ ਉਰੇ 'ਚ ਖੜੀ ਆ ਆਪਣੀ ਗੱਡੀ,
ਆ ਵੀਰ ਬੱਦਰ
ਖੱਬੇ ਹੱਥ, ਇੱਥੋਂ ਖੱਬੇ।
ਚੋਬਰਜੀਤ ਚੋਬਰਜੀਤ।
ਬੋਸ਼ਾਈਆਂ ਦੇ ਵਿੱਚ ਗੱਡੀ ਲੱਭਣੀ ਬਹੁਤ ਔਖੀ ਆ।
ਹਾਂ
ਖੜਾ ਲਈਆਂ ਕਾਰਾਂ ਆਪਾਂ। ਸਨਸੈਟ ਲੱਗਿਆ ਹੋਣ ਤੇ ਹੁਣ ਆਪਾਂ ਬੀਚ ਤੇ ਜਾ ਕੇ ਸਨਸੈਟ ਦਾ ਆਨੰਦ ਲੈਂਦੇ ਆ ਤੇ ਬੜਾ ਸੋਹਣਾ ਵਿਊ ਆ ਰਿਹਾ ਇੱਥੋਂ।
ਇਹ ਲਈ ਫੜ ਕੇ ਆਇਆ
ਵੀਰੇ ਨਵੀਆਂ ਜਮਾਂ ਲੁੱਕ ਵਰਗੀਆਂ, ਜਿਹੜੇ ਪੁਰਾਣੇ ਵਾਲੇ ਪਿਛਲੇ ਟੂਰ ਵਾਲੀਆਂ ਸੀ ਉਹਨੇ ਬਹੁਤ ਸਾਥ ਦਿੱਤਾ। ਬਨਿੰਗ ਵਾਲੀਆਂ ਨੇ, ਹੈ ਇਹ ਵੀ ਬਨਿੰਗ ਵਾਲੀਆਂ ਨੇ, ਇਹ ਥੋੜ੍ਹੀ ਜਿਹੀ ਵਧੀਆ ਕੁਆਲਿਟੀ ਉਹਦੇ ਨਾਲੋਂ।
ਉਦਘਾਟਨ ਕਰਨ ਵਾਲਾ।
ਹਾਂ ਚੱਲ ਹੁਣ ਆਪਾਂ ਰੱਖੀਏ ਰਸਤੇ ਤਾਂ ਆਪਾਂ ਸਾਈਡ ਤੇ ਕਰਦੇ ਹਾਂ, ਗੱਡੀਆਂ ਤਾਂ ਮੂਵ ਕਰ ਲਈ ਇੱਕ ਵਾਰੀ।
ਤਾਂ ਇੱਥੇ ਰਸਤੇ ਚ ਸਰਦਾਰਾ, ਰਸਤੇ ਹਨਾ। ਹਾਂ
ਮੈਨੂੰ ਐਂ ਸੀ ਮੈਂ ਇੱਧਰ ਕਿਤੇ ਆਪਾਂ ਇਹਨੂੰ ਕੱਢ ਲਈਏ ਫਿਰ ਰੇਤਾ ਜਾ।
ਨਹੀਂ ਕੱਟਦੀ ਨਹੀਂ, ਉਹ ਬਾਈ ਬਹੁਤ ਲੋਟ ਆ ਕੰਮ।
ਮੇਰੀ ਗੱਲ ਸੁਣ, ਤੇਰਾ ਉਹ ਟੈਂਟ ਖੁੱਲ ਜੂਗਾ
ਸਿੱਧਾ ਕਰ, ਸਿੱਧਾ ਕਰ, ਸਿੱਧਾ ਕਰ। ਉਰੇ ਤੱਕ ਆਊਗਾ ਟੈਂਟ, ਮੈਂ ਤਾਂ ਹੀ ਉਰੇ ਖੜਾ।
ਦੇਖ,
ਹੁਣ ਤਾਂ ਇਧਰੋਂ ਕਰ, ਸਿੱਧੀ ਗੱਲ ਆ। ਚੱਲ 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 ਬੈਸ ਉਰੇ ਲਾ ਲਾ, ਉਰੇ ਪੈ ਜਾਂਗੇ ਆਪਾਂ ਟੈਂਟ ਖੋਲ ਕੇ।
ਸਹੀ ਆ ਬਸ। ਹਾਂ ਲਓ ਜੀ, ਗੱਡੀਆਂ ਪਾਰਕ ਕਰ ਲਈਆਂ, ਹੁਣ ਆਪਾਂ ਟੈਂਟ ਖੋਲੀਏ ਕਰਾਂ ਮਿੰਟੋ ਮਿੰਟੀ ਖੋਲੀਏ।
ਚੱਲ ਖੋਲ, ਮੈਂ ਜਾ ਕੇ ਖੋਲ, ਸਟੈਪਾਂ ਖੋਲ ਲਾ।
ਮੈਂ ਉਧਰਲੀ ਸਾਈਡੋਂ ਖੋਲਾਂ ਪਹਿਲਾਂ। ਚੱਲ ਕੀ ਹੋ ਗਿਆ, ਕੀ ਹੋਇਆ ਹੋਇਆ?
ਹਾਏ ਹਾਏ ਓਏ, ਆਹ ਖਰਾਬ ਹੋ ਗਿਆ। ਸਟ੍ਰੈਪ ਟਾਈਟ ਕਰੀ ਗਈ, ਹਵਾ ਪੈ ਪੈ ਕੇ ਨਾ ਵੇਖੀ ਪੈ ਕੇ ਲੈਦਰ ਖਰਾਬ ਹੋ ਗਿਆ। ਆ ਗਿਆ। ਹਾਂ
ਸਟ੍ਰੈਪ ਨਹੀਂ ਪਾਈ ਆਪਾਂ ਤਾਂ ਕਰਕੇ।
ਟਾਈਟ ਕਰੀ ਹੋਈ ਦੀ ਸਟ੍ਰੈਪ, ਉਹ ਐ ਹਵਾ ਨਹੀਂ ਕਰਦੀ।
ਅੱਛਾ ਚੱਲ ਕੋਈ ਨਹੀਂ
500 550 ਕਿਲੋਮੀਟਰ ਟਰੈਵਲ ਕਰਕੇ ਆਇਆ ਤੂੰ।
ਕੋਈ ਨਹੀਂ ਕੋਈ ਨਹੀਂ, ਸਿੱਟ ਰਾਂ ਨੂੰ
ਖੜ ਖੜ, ਵੇਟ ਵੇਟ।
ਇੱਧਰਲੀ ਸਾਈਡੋਂ ਫੜਾ।
ਹਾਂ ਪਿਆਜ਼ ਨਾ ਉੱਪਰੋਂ ਚੱਕ ਕੇ ਧਰੀ ਨਹੀਂ ਕਿਤੇ ਖਰਾਬ ਹੋ ਜੂ ਪਤਾ।
ਨਹੀਂ ਨਹੀਂ,
ਉਰੇ ਹਵਾ ਦੇਖੀ ਕਿੰਨੀ ਵੈਟ ਵੈਟ ਜੀ ਆ।
ਸਮੁੰਦਰ ਦੇ ਤਾਂ ਕਿਨਾਰੇ ਖੜਾ।
ਲੈ ਫੜ, ਆ ਮੈਂ ਸੁੱਟਣ ਲੱਗਾ ਤੇਰੇ ਵੱਲ।
ਆ ਫੜਾ। ਹਾਂ ਚੱਕ ਇੱਧਰੋਂ ਥੋੜਾ ਜਿਹਾ, ਦੂਜੀ ਸਾਈਡ ਵੀ ਸਟ੍ਰੈਪ ਆਉਣੀ ਆ।
ਵੇਟ ਚਾਚਾ 2 ਮਿੰਟ ਚਾਚਾ, ਵਾਓ ਚੱਲ ਚੱਕ ਚਲਾ। ਆ ਗਿਆ ਤਾਂ
ਆ ਗਿਆ ਆ ਗਿਆ ਆ ਗਿਆ।
ਕੱਚੇ ਕੱਚੇ ਕੱਚੇ।
ਦੇਖ ਥੋੜੀ ਜਿਹੀ ਪਿੱਛ,
ਨਹੀਂ ਨਹੀਂ
ਬਸ ਠੀਕ ਹੈ, ਇੰਨਾ ਕੁ ਤਾਂ ਚਾਹੀਦਾ ਵੀ ਆ।
ਨਹੀਂ ਨਹੀਂ, ਐ ਐ ਥੋੜੀ ਸੌਣਾ ਮੈਂ।
ਕਿਉਂ ਸੈੱਟ ਨਹੀਂ? ਥੋੜਾ ਜਿਹਾ ਹੋਰ ਇੱਧਰ ਨੂੰ ਕਰਾਂ,
ਕਰ ਲੈਣਾ, ਕਰ ਲੈਣਾ। ਇਹਦਾ ਉੱਪਰ ਵੀ ਲੋਕ ਲੱਗਦਾ।
ਦੇਖ
ਖੜੀ ਖੜੀ ਖੜੀ। ਇਹਦਾ ਇੱਥੇ ਵੀ ਲੋਕ ਲੱਗਦਾ ਕਿਤੇ
ਲਾ ਲਾ।
ਲੱਗ ਲਿਆ।
ਠੀਕ ਆ, ਸੈੱਟ ਆ।
ਉਹ ਠੀਕ ਆ, ਓਕੇ ਆ।
ਲਓ ਜੀ, ਇੱਕ ਟੈਂਟ ਲੱਗ ਗਿਆ ਤੇ ਇੱਕ ਦਾ ਆਪਾਂ ਬਾਅਦ ਚ ਕਰਦੇ ਬੰਦੋਬਸਤ।
ਹਾਂਜੀ, ਅੱਜ ਦਾ ਦਿਨ ਆਪਣਾ ਬਹੁਤ ਵਧੀਆ ਰਿਹਾ। 550 ਕਿਲੋਮੀਟਰ ਦੀ ਡਰਾਈਵ ਸੀ, ਉਹ ਕਰਕੇ ਆਏ। ਖਾਸੇ ਟਾਈਮ ਬਾਅਦ ਅੱਜ ਇੰਨੀ ਲੰਬੀ ਡਰਾਈਵ ਕਰੀ, ਥੋੜ੍ਹਾ ਜਿਹਾ ਔਖਾ ਲੱਗਿਆ, ਪਰ ਚਲੋ ਠੀਕ ਸੀਗਾ। ਆਪਾਂ ਦਮ ਲੈ ਲੈ ਕੇ ਆ ਗਏ। ਜ਼ਿਆਦਾ ਵੀ ਨਹੀਂ ਸੀ 550, ਪਰ ਅੱਜ ਬਹੁਤ ਜ਼ਿਆਦਾ ਟਾਈਮ ਬਾਅਦ ਇੰਨੀ ਡਰਾਈਵ ਕਰੀ ਤੇ ਤਾਂ ਥੋੜ੍ਹਾ ਜਿਹਾ ਲੱਗਿਆ। ਤੇ ਉਸ ਤੋਂ ਬਾਅਦ ਸਭ ਤੋਂ ਵੱਡੀ ਮੁਸ਼ੱਕਤ ਆਪਣੀ ਜੂਟ ਦੀ, ਜਿਹੜਾ ਤੁਸੀਂ ਦੇਖਿਆ, ਉਹਨੂੰ 1.5-2 ਘੰਟੇ ਲੱਗ ਗਏ ਆਪਾਂ ਨੂੰ ਕੱਢਣ ਨੂੰ। ਤੇ ਟਰੈਕ ਤਾਂ ਜਮਾਂ ਖਤਮ ਹੋ ਗਿਆ, ਉਹ ਪਿਆ ਥੱਲੇ। ਤੇ ਹੁਣ ਆਪਾਂ ਟੈਂਟ ਟੁੰਟ ਲਾ ਲਿਆ ਸਾਰਾ ਕੁਛ ਤੇ ਖਾਣ ਪੀਣ ਦਾ ਪ੍ਰੋਗਰਾਮ ਬਣਾ ਲਿਆ। ਮੈਂ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣਾ ਉਹ ਵੀਡੀਓ। ਤੇ ਆਹ ਸੀ ਟੈਂਟ ਲੱਗ ਗਿਆ, ਟੇਬਲ ਰੱਖ ਲਏ ਖਾਣ ਪੀਣ ਨੂੰ, ਪਾਣੀ ਘਰੋਂ ਲੈ ਕੇ ਆਏ ਸੀ ਇੱਥੇ, ਕਿਉਂਕਿ ਪਾਣੀ ਦਾ ਇੱਥੇ ਕੋਈ ਬੰਦੋਬਸਤ ਨਹੀਂ, ਤੇ ਇਸ ਕਰਕੇ ਆਪਦਾ ਪਾਣੀ ਪੀਣ ਵਾਲਾ ਜਾਂ ਭਾਂਡੇ ਧੋਣ ਵਾਲਾ ਉਹ ਸਾਰਾ ਆਪਦਾ ਆਪ ਲੈ ਕੇ ਆਓ। ਲਾਡੀ, ਤੇਰਾ ਕੀ ਕਹਿਣਾ, ਜਦੋਂ ਜੂਟ ਫਸਿਆ ਸੀ ਲੱਗਦਾ ਸੀ ਵੀ ਕੱਢਣਾ ਨਿਕਲ ਜੂ ਜਾਂ ਵੀ ਬੁਲਾਉਣੀ ਪੈਣੀ ਆਪਾਂ ਨੂੰ ਰਿਕਵਰੀ ਵੈਨ ਔਰ ਰਿਕਵਰੀ ਜੂਟ, ਕੀ ਲੱਗਦਾ ਸੀ?
ਨਹੀਂ, ਪਹਿਲਾਂ ਵੀ ਤਾਂ ਕੱਢਿਆ ਆਪਾਂ।
ਇੱਕ ਦੋ ਵਾਰੀ ਪਹਿਲਾਂ ਵੀ ਸਾਡੇ ਨਾਲ ਇਹ ਹੋਇਆ, ਵੈਸੇ ਇਹ ਪਹਿਲੀ ਵਾਰੀ ਨਹੀਂ ਹੋਇਆ ਹੀਲਾ, ਤੇ ਇੱਕ ਵਾਰੀ ਪਹਿਲਾਂ ਵੀ ਕੱਢਿਆ ਸੀ ਤੇ ਪਰ ਠੀਕ ਰਿਹਾ। ਇਸ ਵਾਰ ਲੱਗਦਾ ਸੀ ਥੋੜ੍ਹਾ ਜਿਹਾ ਵੀ ਨਹੀਂ ਨਿਕਲਣਾ ਜ਼ਿਆਦਾ, ਕਿਉਂਕਿ ਜਿਹੜਾ ਥੱਲੋਂ ਚਾਸੀ ਆ ਸਾਰੀ ਥੱਲੇ ਨਾਲ ਲੱਗ ਗਈ ਸੀ, ਪਰ ਸ਼ਵਲਾਂ ਨਾਲ ਮਿੱਟੀ ਮੁੱਟੀ ਇੱਧਰ ਉੱਧਰ ਕਰਕੇ ਐਂਡ ਆਫ ਦਾ ਡੇ ਅਸੀਂ ਕੱਢ ਲਿਆ। ਤੇ ਆਪ ਕੀ ਕਹਿਣਾ,
ਮਾਲਕਾਂ ਨੂੰ ਦੰਦਾਂ ਪਾਏਗਾ ਤੂੰ।
ਸਹੀ ਗੱਲ ਆ। ਤੇ ਟੇਬਲ ਰੱਖ ਲਏ ਆ, ਆਪਣਾ ਖਾਣ ਪੀਣ ਦਾ ਬੰਦੋਬਸਤ ਹੁਣ ਆਪਾਂ ਇੱਥੇ ਕਰਦੇ ਹਾਂ। ਰੋਟੀ ਬਣਾਉਂਦੇ ਹਾਂ, ਘਰੋਂ ਸਮਾਨ ਲੈ ਆਏ ਸੀ ਫਰੋਜ਼ਨ, ਉਹ ਸਾਰਾ ਆਪਾਂ ਗਰਮ ਕਰ ਲੈਣਾ।
ਕੁਰਸੀਆਂ ਕਰਸੀਆਂ ਸੈੱਟ ਕਰਦੀ ਨਾ।
ਤੇ ਟੇਬਲ ਰੱਖ ਲਏ ਤੇ ਹੁਣ ਆਪਾਂ ਇੱਥੇ ਬਹਿੰਦੇ ਹਾਂ, ਨਾਲੇ ਥੋੜ੍ਹਾ ਥੋੜ੍ਹਾ ਮਿੱਠਾ ਮਿੱਠਾ ਮਿਊਜ਼ਿਕ ਲਾਉਂਦੇ ਹਾਂ ਤੇ ਬਹਿ ਕੇ ਆਪਾਂ ਆਪਦਾ ਰੋਟੀ ਪਾਣੀ ਛਕੀਏ ਤੇ ਫਿਰ ਗੱਲਾਂ ਬਾਤਾਂ। ਤੇ ਅੱਜ ਆਪਾਂ ਇੱਥੇ ਲੱਕੀ ਬੇ ਖੜ੍ਹੇ ਸੀ, ਕੱਲ੍ਹ ਨੂੰ ਆਪਾਂ ਇੱਥੋਂ ਜਾਵਾਂਗੇ kalbari। Kalbari ਨਾਲ ਹੀ ਆ, 20-25 ਕਿਲੋਮੀਟਰ ਆ ਸਾਰਾ, ਅੱਧਾ ਘੰਟਾ ਲੱਗਣਾ ਆਪਾਂ ਨੂੰ। ਤੇ ਬਾਕੀ ਹੁਣ ਆਪਾਂ ਇੱਥੇ ਕਰਦੇ ਹਾਂ ਸਮਾਪਤੀ, ਖਾਂਦੇ ਪੀਂਦੇ ਹਾਂ ਤੇ ਫਿਰ ਕਰਦੇ ਹਾਂ ਰੈਸਟ। ਥੱਕੇ ਅੱਜ ਜ਼ਿਆਦਾ ਆਪਾਂ ਨੂੰ ਜੂਟ ਨੇ ਥਕਾਤਾ ਉੱਥੇ ਕੱਢਣ ਵੇਲੇ, ਗਰਮੀ ਗਰਮੀ ਹੋ ਗਈ। ਬਾਕੀ ਫਿਰ ਕੱਲ੍ਹ ਨੂੰ ਮਿਲਦੇ ਹਾਂ, kalbari ਜਾਵਾਂਗੇ ਇੱਥੋਂ 20-25 ਕਿਲੋਮੀਟਰ। ਵਧੀਆ ਉਹ ਵੀਡੀਓ ਜ਼ਰੂਰ ਦੇਖਿਓ, kalbari national park ਬਹੁਤ ਸੋਹਣਾ ਦੇਖਣ ਵਾਲਾ। ਬਾਕੀ ਕੱਲ੍ਹ ਨੂੰ ਮਿਲਦੇ ਹਾਂ ਫਿਰ ਨਵੇਂ ਰਾਹਾਂ 'ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਜੋ ਵੀ ਆ ਸਾਰਾ ਕੁਛ ਕਰ ਲਿਓ।